ਜੀਐਸਟੀ ਦੀਆਂ ਨਵੀਆਂ ਦਰਾਂ ਲਾਗੂ ਹੋਣ ਮਗਰੋਂ ਬਾਜ਼ਾਰ ਵਿੱਚ ਮਿਲਣ ਵਾਲੀਆਂ ਕਈ ਚੀਜ਼ਾਂ ਦੀਆਂ ਕੀਮਤਾਂ ਘਟੀਆਂ ਨੇ। ਇਸੇ ਲੜੀ ਵਿੱਚ ਖੇਤੀਬਾੜੀ ਦੇ ਸੰਦਾਂ ਸਣੇ ਟਰੈਕਟਰ ਦੀਆਂ ਕੀਮਤਾਂ ਵੀ ਘਟੀਆਂ ਨੇ, ਜਿਸ ਦਾ ਕਿਸਾਨਾਂ ਨੂੰ ਵੱਡੇ ਪੱਧਰ ਤੇ ਫਾਇਦਾ ਵੇਖਣ ਨੂੰ ਮਿਲ ਰਿਹਾ ਹੈ। ਇਸੇ ਬਾਰੇ ਸਾਡੇ ਸਹਿਯੋਗੀ ਗੁਰਮੀਤ ਸਿੰਘ ਨੇ ਅੰਮ੍ਰਿਤਸਰ ਦੇ ਕਿਸਾਨਾਂ ਨਾਲ ਖਾਸ ਗੱਲਬਾਤ ਕੀਤੀ।
ਬਾਈ ਤਰੀਕ ਤੋਂ ਜੀ ਐੱਸ ਟੀ ਦੀਆਂ ਨਵੀਆਂ ਦਰਾਂ ਲਾਗੂ ਹੋ ਚੁੱਕੀਆਂ ਨੇ। ਹੁਣ ਇਸ ਤੋਂ ਬਾਅਦ ਵੱਡੇ ਪੱਧਰ ਤੇ ਜਿਹੜੀਆਂ ਆਮ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਕਿਸਾਨਾਂ ਦੇ ਜਿਹੜੇ ਸੰਦ ਨੇ, ਟਰੈਕਟਰ ਨੇ, ਟਰਾਲੀ, ਇਹ ਸਾਰੀਆਂ ਚੀਜ਼ਾਂ ਸਸਤੀਆਂ ਹੋ ਚੁੱਕੀਆਂ ਨੇ। ਜ਼ਮੀਨੀ ਪੱਧਰ ਤੇ ਇਹਦਾ ਕਾਫੀ ਅਸਰ ਵੇਖਣ ਨੂੰ ਮਿਲ ਰਿਹਾ। ਦਸ ਤੋਂ ਪੰਦਰਾਂ ਦਿਨ ਪਹਿਲਾਂ ਅਸੀਂ ਲਗਾਤਾਰ ਰਿਪੋਰਟਿੰਗ ਕਰਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਤੋਂ ਲੈ ਕੇ ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਸਾਰੇ ਬਾਰਡਰ ਦੇ ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ ਹੜ੍ਹਾਂ ਨੇ ਨੁਕਸਾਨ ਪਹੁੰਚਾਇਆ। ਅਜਿਹੇ ਵਿੱਚ ਜੀ ਐੱਸ ਟੀ ਦੀਆਂ ਜਿਹੜੀਆਂ ਨਵੀਆਂ ਦਰਾਂ ਲਾਗੂ ਹੋਈਆਂ ਨੇ, ਜਿਹਨੂੰ ਜੀ ਐੱਸ ਟੀ ਰਿਫਾਰਮ ਵੀ ਕਿਹਾ ਜਾ ਰਿਹਾ ਹੈਗਾ, ਉਹਦਾ ਜ਼ਮੀਨੀ ਪੱਧਰ ਤੇ ਕੀ ਫਰਕ ਪਏਗਾ? ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹਾਂਗਾ ਕਿ ਹੁਣ ਜਿਵੇਂ ਟਰੈਕਟਰ ਸਸਤਾ ਹੋਏਗਾ, ਇਕਤਾਲੀ ਤੋਂ ਤਰੇਹਠ ਹਜ਼ਾਰ ਰੁਪਏ ਸਸਤਾ ਜੇ ਟਰੈਕਟਰ ਮਿਲੇਗਾ, ਤੁਸੀਂ ਕੀ ਦੇਖਦੇ ਹੋ ਕਿ ਇੱਕ ਜਿਹੜਾ ਗਰੀਬ ਕਿਸਾਨ ਹੈ, ਜਿਹੜਾ ਜ਼ਿਮੀਂਦਾਰ ਨਹੀਂ ਹੈਗਾ, ਉਹਨੂੰ ਕੀ ਫਰਕ ਪੈਣਾ ਜੀ?
ਜੀ, ਇਹ ਸੈਂਟਰ ਸਰਕਾਰ ਦੀ ਬਹੁਤ ਵੱਡਾ ਉਪਰਾਲਾ ਵਾ, ਜੋ ਸਾਰੇ ਕਿਸਾਨ ਮਜ਼ਦੂਰ ਮਜ਼ਦੂਰਾਂ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ।
ਇਹ ਇਹਦੇ ਨਾਲ ਮਤਲਬ ਜਿਵੇਂ ਅਸੀਂ ਕਹਿੰਦੇ ਆ ਵੀ ਕਿਸਾਨਾਂ ਦੀ ਜੇ ਇਨਕਮ ਵਧਾਉਣੀ ਹੋਏ, ਠੀਕ ਹੈ, ਤੇ ਉਹਦੇ 'ਚ ਇੱਕ ਤਾਂ ਇਹ ਹੈ ਕਿ ਉਹਨਾਂ ਦੀ ਪ੍ਰੋਡਕਟਿਵਿਟੀ ਜਿਹੜੀ ਆ ਕਿਸਾਨਾਂ ਦੀ, ਜਿਹੜਾ ਉਹ ਫਸਲ ਕਰਦੇ ਨੇ, ਉਹ ਉਪਜ ਜਿਹੜੀ ਹੈ, ਜੇ ਉਹ ਵੱਧਦੀ ਹੈ ਤਾਂ ਕਿਸਾਨਾਂ ਨੂੰ ਫਾਇਦਾ ਹੋਏਗਾ, ਜਾਂ ਫਿਰ ਜੇ ਇਨਪੁਟ ਕਾਸਟ ਘੱਟ ਹੁੰਦੀ ਹੈ ਉਹਦੇ ਨਾਲ ਵੀ ਫਾਇਦਾ ਹੋਏਗਾ। ਹੁਣ ਤੁਹਾਨੂੰ ਕੀ ਲੱਗਦਾ, ਇਨਪੁਟ ਕਾਸਟ ਜਿਹੜੀ ਹੈਗੀ ਆ, ਖਰਚਾ ਜਿਹੜਾ ਕਿਸਾਨਾਂ ਦਾ ਘਟੇਗਾ ਇਹਦੇ ਨਾਲ?
ਬਹੁਤ ਘਟੇਗਾ ਜੀ, ਕਿਉਂਕਿ ਜੀ ਐੱਸ ਟੀ ਜਦੋਂ ਘਟ ਗਈ ਤੇ ਖਰਚਾ ਤਾਂ ਕਿਸਾਨਾਂ ਦਾ ਆਪੇ ਹੀ ਘਟ ਗਿਆ ਤੇ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਬੜਾ ਫਾਇਦਾ ਮਿਲਿਆ।
ਪੂਰੇ ਪੰਜਾਬ ਨੂੰ ਇੱਕ ਫਲੱਡ ਅਫੈਕਟਡ ਸਟੇਟ ਐਲਾਨਿਆ ਗਿਆ ਸੀ ਤੇ ਇਸ ਤੋਂ ਪਹਿਲਾਂ ਇਹ ਜਿਹੜਾ ਰੇਡੀਅਸ ਹੈ ਜਿੱਥੇ ਮੈਂ ਖੜਿਆ ਹੋਇਆ ਹਾਂ, ਇਹਨਾਂ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਜੇ ਤੁਸੀਂ ਨੇੜਲੇ ਇਲਾਕਿਆਂ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਫਸਲਾਂ ਦਾ ਨੁਕਸਾਨ ਹੋਇਆ ਮਿਲੂਗਾ। ਤੇ ਫਿਲਹਾਲ ਜਿਹੜਾ ਹੈ ਇੱਕ ਦੁਬਾਰਾ ਤੋਂ ਕਿਸਾਨਾਂ ਨੂੰ, ਪਿੰਡਾਂ ਨੂੰ, ਪੂਰੇ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਦੀ ਇੱਕ ਕੋਸ਼ਿਸ਼ ਚੱਲ ਰਹੀ ਹੈ ਤੇ ਉਹ ਕੇਂਦਰ ਸਰਕਾਰ ਵੀ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਪ੍ਰਸ਼ਾਸਨ ਵੀ ਕਰ ਰਿਹਾ। ਮਗਰ ਇਸ ਲੜੀ ਦੇ ਵਿੱਚ ਇਹਨਾਂ ਕਿਸਾਨਾਂ ਦਾ ਇਹ ਮੰਨਣਾ ਹੈ ਕਿ ਜੀ ਐੱਸ ਟੀ ਦੇ ਜਿਹੜੇ ਰਿਫਾਰਮ ਨੇ ਉਹ ਜ਼ਮੀਨੀ ਪੱਧਰ ਤੇ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਦੇਣਗੇ। ਕੈਮਰਾ ਪਰਸਨ ਮ੍ਰਿਦੁਲ ਦੇ ਨਾਲ ਗੁਰਮੀਤ ਸਿੰਘ, DOORDARSHAN NEWS, JALANDHAR.